ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸੇਵਾ ਜਦੋਂ ਸਫਲ ਹੁੰਦੀ ਹੈ, ਕਬੂਲ ਹੁੰਦੀ ਹੈ, ਤਾਂ ਚਿਰਾਗ ਦੀ ਬੱਤੀ ਬਹੁਤ ਸਾਰੇ ਸੰਕੇਤ ਦਿੰਦੀ ਹੈ। ਸੋ ਆਪਾਂ ਅੱਜ ਇਹਨਾਂ ਸੰਕੇਤਾਂ ਨੂੰ ਸਮਝਣਾ ਹੈ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਇੱਕ ਗੱਲ ਇੱਥੇ ਹੋਰ ਕਹਿਣੀ ਚਾਹਾਂਗੇ ਕਿ ਇੰਸਟਾਗ੍ਰਾਮ ਤੇ ਜਦੋਂ ਵੀ ਤੁਸੀਂ ਕੋਈ ਮੈਸੇਜ ਕਰਦੇ ਹੋ ਜਾਂ ਕੋਈ ਗੱਲ ਪੁੱਛਣੀ ਹੈ, ਤਾਂ ਇੱਕ ਬੇਨਤੀ ਹੈ ਕਿ ਮੈਸੇਜ ਤੁਸੀਂ ਬੋਲ ਕੇ ਹੀ ਕਰਿਆ ਕਰੋ ਤੇ ਕੋਈ ਸਿਆਣਾ ਹੀ ਘਰ ਦਾ ਜਿਹੜਾ ਮੈਸੇਜ ਕਰੇ, ਬੋਲ ਕੇ ਕਰੇ ਤੇ ਸਾਨੂੰ ਗੱਲ ਚੰਗੀ ਤਰ੍ਹਾਂ ਜੋ ਮੇਨ ਗੱਲ ਹੈ ਉਹੀ ਦੱਸੀ ਜਾਵੇ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਅੱਜ ਅਸ਼ਟਮੀ ਸੀ, ਸੋ ਕੱਲ੍ਹ ਮਾਫੀ ਚਾਹੁੰਦੇ ਕਿ ਵੀਡੀਓ ਨਹੀਂ ਬਣਾ ਹੋਈ ਇਹਦੇ ਤੇ। ਸੋ ਬਾਕੀ ਸ਼ਾਇਦ ਤੁਸੀਂ ਇਹ ਕਰਮ ਕੀਤਾ ਹੋਵੇ, ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਸੀ ਕਿ ਚਾਹੇ ਨਰਾਤੇ ਤੁਸੀਂ ਰੱਖਦੇ ਹੋ ਚਾਹੇ ਨਹੀਂ ਰੱਖਦੇ ਹੋ, ਪਰ ਉਹਨਾਂ ਦੇ ਦਿਨ ਤੇ ਇੱਕ ਇੱਕ ਕਰਮ ਕਰ ਦੇਣਾ ਚਾਹੀਦਾ ਆ ਕਿ ਕੜਾਹੀ ਪ੍ਰਸ਼ਾਦ ਥੋੜ੍ਹਾ ਜਿਹਾ ਬਣਾ ਕੇ ਵੰਡ ਦੇਣਾ ਚਾਹੀਦਾ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ, ਕਿਉਂਕਿ ਮਾਈ ਵੀ ਨਾਲ ਚੱਲਦੀ ਹੈ। ਸੋ ਵਰਤ ਨਹੀਂ ਵੀ ਰੱਖੇ ਤਾਂ ਵੀ ਇਹ ਕਰਮ ਕਰਨਾ ਸਾਰਿਆਂ ਨੂੰ ਹੀ ਚਾਹੀਦਾ ਆ। ਸੋ ਜੇਕਰ ਅੱਜ ਇਹ ਕਰਮ ਜਿਹੜੀਆਂ ਰੂਹਾਂ ਨੇ ਨਹੀਂ ਕੀਤਾ ਤੇ ਕੱਲ੍ਹ ਵੀ ਕਰ ਸਕਦੇ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ, ਕੁਝ ਕਮੈਂਟਾਂ ਦੱਸੀਏ। ਸੋ ਇੱਥੇ ਪਹਿਲੀ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੈਨੂੰ ਬਾਰ-ਬਾਰ ਨਾਗ ਦੇ ਸੁਪਨੇ ਆਉਂਦੇ ਆ ਤੇ ਮੈਂ ਸੁਪਨੇ ਦੇ ਵਿੱਚ ਨਾਗ ਨੂੰ ਮਾਰ ਰਹੀ ਆ। ਸੋ ਦੇਖੋ, ਕੋਈ ਨਾ ਕੋਈ ਜਦੋਂ ਗਲਤੀ ਇਨਸਾਨ ਤੋਂ ਹੋਈ ਹੋਵੇ ਤਾਂ ਫਿਰ ਉਹ ਪ੍ਰਤੱਖ ਲੱਗਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਇੱਕ ਕਰਮ ਕਰਨਾ ਕਿ ਸ਼ਿਵਲਿੰਗ ਤੇ ਕੱਚੀ ਲੱਸੀ ਜ਼ਰੂਰ ਸੋਮਵਾਰ ਦੇ ਦਿਨ ਪਾ ਕੇ ਆਇਆ ਕਰੋ। ਜੇਕਰ ਕੋਈ ਨਾਰਾਜ਼ਗੀ ਜਾਂ ਕੋਈ ਗਲਤੀ ਹੋਈ ਆ ਤੇ ਉਹਦੀ ਮਾਫੀ ਮਿਲ ਜਾਵੇਗੀ, ਕਿਉਂਕਿ ਭੋਲੇ ਭੰਡਾਰੀ ਦੇ ਹੀ ਗਲ ਵਿੱਚ ਨਾਗ ਆ ਤੇ ਉਹਨਾਂ ਦੀ ਹੀ ਗੱਲ ਜਿਹੜੀ ਮੰਨੀ ਜਾਂਦੀ ਆ। ਜੇਕਰ ਉਹਨਾਂ ਮੂਹਰੇ ਅਰਦਾਸ ਬੇਨਤੀ ਕਰ ਲਈ ਜਾਵੇ, ਮਿੰਨਤ ਕਰ ਲਈ ਜਾਵੇ, ਮਾਫੀ ਮੰਗ ਲਈ ਜਾਵੇ ਤਾਂ ਉਹ ਬਖਸ਼ ਦਿੰਦੇ ਆ। ਸੋ ਇਸ ਕਰਕੇ ਉੱਥੇ ਇੱਕ ਇਹ ਕਰਮ ਜ਼ਰੂਰ ਕਰਨਾ। ਸੋ ਰੈਗੂਲਰ ਕਰ ਲੈਣਾ ਥੋੜ੍ਹੇ ਦਿਨ ਜਾਂ ਹਫ਼ਤੇ ਬਾਅਦ ਸੋਮਵਾਰ ਦੀ ਸੋਮਵਾਰ, 4-5 ਸੋਮਵਾਰ ਤੁਸੀਂ ਇਹ ਕਰਮ ਕਰਨਾ। ਸੋ ਗਲਤੀ ਦੀ ਜਾਣੇ ਅਣਜਾਣੇ 'ਚ ਜਦੋਂ ਕੋਈ ਗਲਤੀ ਹੋ ਜਾਂਦੀ ਹੈ ਉਹਦੀ ਮਾਫੀ ਮੰਗ ਲੈਣੀ, ਉਹ ਮਾਲਕ ਬਖਸ਼ਣਹਾਰ ਆ, ਇਨਸਾਨ ਭੁੱਲਣਹਾਰ ਹੈ। ਸੋ ਇਹ ਇੱਕ ਕਰਮ ਜ਼ਰੂਰ ਕਰਨਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਂ ਲੱਖ ਦਾਤਾ ਪੀਰ ਜੀ ਦੀ ਬਹੁਤ ਸੇਵਾ ਕਰਦਾ ਹਾਂ, ਕਿ ਲੱਖ ਦਾਤਾ ਪੀਰ ਜੀ ਮੈਨੂੰ ਦਰਸ਼ਨ ਦੇ ਸਕਦੇ ਆ? ਸੋ ਬਿਲਕੁਲ, ਜਦੋਂ ਅਸੀਂ ਸੇਵਾ ਕਰਦੇ, ਜਿਸ ਸਰੂਪ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ, ਮੰਨਦੇ ਹਾਂ ਉਹਨਾਂ ਨੂੰ, ਉਸੇ ਰੂਪ ਦੇ ਵਿੱਚ ਉਹ ਪਰਮਾਤਮਾ ਫਿਰ ਦਰਸ਼ਨ ਦੇ ਦਿੰਦਾ ਹੈ। ਜਿੱਦਾਂ ਤੁਸੀਂ ਸੇਵਾ ਵੱਲ ਚੱਲਦੇ ਹੋ, ਜਿਸ ਢੰਗ ਨਾਲ ਤੁਹਾਨੂੰ ਪਸੰਦ ਹੈ ਕਿ ਅਸੀਂ ਇਸ ਰੂਪ ਵਿੱਚ ਦਰਸ਼ਨ ਕਰਨੇ ਚਾਹੁੰਦੇ, ਇਸ ਰੂਪ ਨੂੰ ਮੰਨਣਾ ਚਾਹੁੰਦੇ ਹਾਂ, ਤਾਂ ਫਿਰ ਉਸੇ ਰੂਪ ਦੇ ਵਿੱਚ ਉਹ ਮਾਲਕ ਆ ਜਾਂਦਾ ਆ।
ਕਿਉਂਕਿ ਮਾਲਕ ਨੂੰ ਕਿਸੇ ਨੇ ਨਹੀਂ ਦੇਖਿਆ। ਸੋ ਅਸੀਂ ਸਰੂਪ ਦੇਖ ਕੇ ਸੇਵਾ ਕਰਦੇ ਹਾਂ, ਜਦੋਂ ਸਰੂਪ ਨੂੰ ਮਨ ਵਿੱਚ ਵਸਾਉਂਦੇ ਹਾਂ, ਸੇਵਾ ਕਰਦੇ ਜਾਂਦੇ, ਤਾਂ ਉਸ ਸਰੂਪ ਵਿੱਚ ਦੀ ਹੀ ਉਹ ਮਾਲਕ ਆ ਕੇ ਦਰਸ਼ਨ ਜ਼ਰੂਰ ਦਿੰਦਾ ਹੈ। ਸੋ ਜਾਂ ਫਿਰ ਜੋ ਕੋਈ ਰੱਬ ਦਾ ਬੰਦਾ ਹੈ, ਕੋਈ ਫੱਕਰ ਫਕੀਰ ਹੈ, ਸੁਪਨੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਹੈ ਤਾਂ ਸਮਝਣਾ ਕਿ ਤੁਹਾਡੇ ਪੀਰੋ ਮੁਰਸ਼ਿਦ ਨੇ ਦਰਸ਼ਨ ਦੀਦਾਰ ਦੇ ਦਿੱਤੇ। ਸੋ ਮਾਲਕ ਦਰਸ਼ਨ ਜ਼ਰੂਰ ਦਿੰਦਾ ਹੈ ਜਿਹੜਾ ਵੀ ਇਨਸਾਨ ਉਹ ਪਰਮਾਤਮਾ ਦੀ ਸੇਵਾ ਕਰਦਾ, ਉਹ ਕਿਉਂਕਿ ਆਪਣੇ ਨਾਲ ਫਿਰ ਜੋੜ ਕੇ ਰੱਖਣਾ ਚਾਹੁੰਦਾ, ਵਿਸ਼ਵਾਸ ਬਣਾਉਣ ਦੀ ਪਰਮਾਤਮਾ ਕੋਸ਼ਿਸ਼ ਕਰਦਾ ਕਿ ਮੇਰੇ 'ਤੇ ਇਹਦਾ ਵਿਸ਼ਵਾਸ ਬਣ ਜਾਵੇ, ਤਾਂ ਫਿਰ ਉਹ ਮਾਲਕ ਦਰਸ਼ਨ ਦਿੰਦਾ ਹੈ, ਸੰਕੇਤ ਬਹੁਤ ਸਾਰੇ ਦਿੰਦਾ ਹੈ। ਸੋ ਇਸ ਕਰਕੇ ਸੇਵਾ ਹਰ ਇੱਕ ਨੂੰ ਕਰਨੀ ਚਾਹੀਦੀ ਹੈ। ਬਿਨਾਂ ਸੇਵਾ ਦੇ ਇਨਸਾਨ ਅਧੂਰਾ ਹੈ। ਸੋ ਸੇਵਾ ਕਰੋ, ਸਿਮਰਨ ਕਰੋ ਤੇ ਉਹ ਮਾਲਕ ਵੀ ਬਹੁਤ ਕਿਰਪਾ ਕਰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਦੀਦੀ ਜੀ, ਸੁਪਨੇ ਦੇ ਵਿੱਚ ਚਿੱਟੇ ਰੰਗ ਦਾ ਘੋੜਾ ਉੱਡਦਾ ਹੋਇਆ ਨਜ਼ਰ ਆਇਆ ਤੇ ਉਹਨੂੰ ਫੜ ਕੇ ਅਸੀਂ ਇੱਕ ਬੈਗ ਦੇ ਵਿੱਚ ਪਾ ਲਿਆ। ਸੋ ਕਿਉਂਕਿ ਦੇਖੋ, ਅਸੀਂ ਪੀਰਾਂ ਫਕੀਰਾਂ ਦੀ ਜਦੋਂ ਸੇਵਾ ਕਰਦੇ ਹਾਂ, ਸੋ ਬਹੁਤ ਤਰ੍ਹਾਂ ਦੇ ਸੰਕੇਤ, ਬਹੁਤ ਤਰ੍ਹਾਂ ਦੇ ਸੁਪਨੇ ਆਉਂਦੇ ਆ ਇਨਸਾਨ ਨੂੰ। ਜਦੋਂ ਸੇਵਾ ਕਰਨੀ ਸ਼ੁਰੂ ਕਰਦੇ ਆ, ਕੁਝ ਕੁ ਸੁਪਨਿਆਂ ਦਾ ਕੋਈ ਮਤਲਬ ਹੁੰਦਾ, ਕਈ ਸੁਪਨਿਆਂ ਦਾ ਕੋਈ ਮਤਲਬ ਨਹੀਂ ਹੁੰਦਾ। ਸੋ ਸੁਪਨੇ ਅਨੇਕਾਂ ਤਰ੍ਹਾਂ ਦੇ ਇਨਸਾਨ ਨੂੰ ਆਉਂਦੇ ਹੈ। ਸੋ ਇਹਨਾਂ ਜੋ ਸੁਪਨੇ ਆਉਂਦੇ ਆ, ਸੋ ਕਈ ਸੁਪਨੇ ਇੱਦਾਂ ਲੱਗਦੇ ਕਿ ਕੋਈ ਮਜ਼ਾਕ ਹੋਵੇ ਜਿਵੇਂ, ਅਤੇ ਪਰ ਉਹਦੇ ਵਿੱਚ ਕੋਈ ਨਾ ਕੋਈ ਇਸ਼ਾਰਾ ਜਿਹੜਾ ਉਹ ਮਾਲਕ ਦਾ ਵੀ ਹੁੰਦਾ ਹੈ। ਸੋ ਇੱਕ ਘੋੜੇ ਦਾ ਨਜ਼ਰ ਆਉਣਾ, ਸੋ ਉਹ ਵੀ ਸਫੇਦ, ਕਿਉਂਕਿ 11ਵੀਂ ਵਾਲੀ ਸਰਕਾਰ ਦਾ ਚਿੱਟਾ ਘੋੜਾ ਹੈ, ਉਹ ਸਿਰਫ ਇੱਕ ਛੋਟਾ ਜਿਹਾ ਇਸ਼ਾਰਾ ਦਿੱਤਾ ਅਤੇ ਬਾਕੀ ਗੱਲ ਘੁਮਾ ਕੇ ਕਈ ਵਾਰ ਸੁਪਨੇ ਰਾਹੀਂ ਦਿਖਾ ਦਿੰਦੇ, ਕਿਉਂਕਿ ਇੰਨੀ ਸੇਵਾ ਭਗਤੀ ਨਹੀਂ ਹੁੰਦੀ ਇਨਸਾਨ ਦੀ ਕਿ ਸਿੱਧਾ ਹੀ ਅਸੀਂ ਦਰਸ਼ਨ ਕਰ ਲਈਏ। ਸੋ ਉਹ ਥੋੜ੍ਹਾ ਬਹੁਤ ਘੁਮਾ ਕੇ ਜਦੋਂ ਗੱਲ ਨੂੰ ਦਿਖਾਉਂਦੇ ਆ ਤੇ ਵਿੱਚੋਂ ਕੋਈ ਨਾ ਕੋਈ ਗੱਲ ਜਿਹੜੀ ਆ ਉਹ ਕੰਮ ਦੀ ਹੁੰਦੀ ਆ। ਸੋ ਬਾਕੀ ਬਹੁਤ ਤਰ੍ਹਾਂ ਦੇ ਸੁਪਨੇ ਆਉਂਦੇ ਹੈ। ਸੋ ਕੁਝ ਸੁਪਨਿਆਂ ਨੂੰ ਗੁਪਤ ਹੀ ਇਨਸਾਨ ਨੂੰ ਰੱਖਣਾ ਚਾਹੀਦਾ ਹੈ। ਸੋ ਬਾਕੀ ਜੇਕਰ ਪੀਰੋ ਮੁਰਸ਼ਿਦ ਦੀ ਸੇਵਾ ਕਰਦੇ ਹੋ ਤੇ ਥੋੜ੍ਹਾ ਬਹੁਤ ਇਸ਼ਾਰਾ ਜਿਹੜਾ ਉਹਨੇ ਸੁਪਨੇ ਰਾਹੀਂ ਇਹੀ ਦਿੱਤਾ, ਕਿਉਂਕਿ ਪੀਰਾਂ ਦਾ ਘੋੜਾ ਚਿੱਟਾ ਹੈ। ਸੋ ਇਸ ਕਰਕੇ ਜੇਕਰ ਚਿੱਟਾ ਘੋੜਾ ਤੁਹਾਨੂੰ ਨਜ਼ਰ ਆਇਆ ਤੇ ਉਹ ਮਾਲਕ ਦਾ ਹੀ ਇਸ਼ਾਰਾ ਹੈ। ਸੋ ਬਾਕੀ ਗੱਲ ਥੋੜ੍ਹੀ ਬਹੁਤੀ ਜਦੋਂ ਘੁੰਮ ਕੇ ਆਉਂਦੀ ਆ, ਇੱਕ ਥੋੜ੍ਹਾ ਮਜ਼ਾਕ ਵੀ ਲੱਗਦਾ ਸੁਣਨ ਵਾਲੇ ਨੂੰ ਵੀ ਅਤੇ ਜਿਹਨੇ ਦੇਖਿਆ ਹੋਵੇ ਸੁਪਨਾ ਉਹਨੂੰ ਵੀ, ਵੀ ਇਹ ਇਸ ਤਰ੍ਹਾਂ ਕਿੱਦਾਂ ਹੋ ਸਕਦੀ ਆ। ਸੋ ਬਹੁਤ ਤਰ੍ਹਾਂ ਦੀਆਂ ਵਿਚਾਰਾਂ, ਸੰਕੇਤ ਇਨਸਾਨ ਨੂੰ ਮਿਲਦੇ ਹੈ। ਸੋ ਬਾਕੀ ਸੇਵਾ ਕਰਦੇ ਜਾਓ, ਜਿੱਦਾਂ ਜਿੱਦਾਂ ਸੇਵਾ ਕਰੋਗੇ ਉੱਦਾਂ ਉੱਦਾਂ ਗੱਲ ਜਿਹੜੀ ਆ ਫਿਰ ਨਿਖਰ ਕੇ ਮੂਹਰੇ ਆਉਂਦੀ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਕਿ ਚਿਰਾਗਾਂ ਦੀ ਬੱਤੀ ਸੇਵਾ ਸਫਲ ਹੋਣ ਦੇ ਕਾਫੀ ਸੰਕੇਤ ਦੇ ਦਿੰਦੀ ਹੈ ਅਤੇ ਕਈ ਵਾਰ ਨਾ ਸਫਲ ਹੋਣ ਦੇ ਸੰਕੇਤ ਵੀ ਦਿੰਦੀ ਹੈ। ਸੋ ਨਾ ਸਫਲ ਹੋਣਾ ਕਿ ਵਾਰ-ਵਾਰ ਚਿਰਾਗ ਦਾ ਵੱਧ ਜਾਣਾ। ਸੋ ਕਈ ਵਾਰ ਤਾਂ ਚਿਰਾਗ ਕੁਛ ਆਪਣੀ ਅਣਗਹਿਲੀ ਕਰਕੇ ਵੀ ਵੱਧ ਜਾਂਦੇ ਆ, ਕਈ ਵਾਰ ਬੱਤੀ ਨਹੀਂ ਸਹੀ ਵੱਟੀ ਜਾਂਦੀ, ਸੋ ਕਈ ਪ੍ਰੋਬਲਮਾਂ ਹੋ ਜਾਂਦੀਆਂ ਆ। ਅਤੇ ਕਈ ਵਾਰ ਚਿਰਾਗ ਵਾਰ-ਵਾਰ ਵਧੀ ਜਾਣਾ, ਜਗਣਾ ਨਹੀਂ। ਸੋ ਉਹ ਥੋੜ੍ਹੀ ਬਹੁਤ ਨਾਰਾਜ਼ਗੀ ਹੋ ਜਾਂਦੀ ਆ। ਬਾਕੀ ਉੱਥੇ ਕਦੇ ਵੀ ਵਿਸ਼ਵਾਸ ਨਹੀਂ ਖੋਣਾ, ਵਿਸ਼ਵਾਸ ਰੱਖਣਾ ਕਿ ਮਾਲਕ ਜੀ, ਅਸੀਂ ਤੁਹਾਡੀ ਸੇਵਾ ਕਰਦੇ ਹਾਂ, ਇਹ ਸੇਵਾ ਨੂੰ ਕਬੂਲ ਕਰਨਾ ਇਹ ਤੁਹਾਡਾ ਕਰਮ ਹੈ। ਸੋ ਇਹ ਕਰਮ ਛੋਟਾ ਜਿਹਾ ਕਰਨਾ ਇਹ ਮੇਰਾ ਫਰਜ਼ ਆ ਅਤੇ ਮੈਂ ਇੱਕ ਫਰਜ਼ ਸਮਝ ਕੇ ਇਹ ਕਰਮ ਜਿਹੜਾ ਕਰ ਰਿਹਾ ਆ। ਸੋ ਜਦੋਂ ਅਰਦਾਸ ਬੇਨਤੀ ਇਨਸਾਨ ਕਰਦਾ ਹੈ, ਮਨ ਨੂੰ ਟਿਕਾ ਲੈਂਦਾ ਹੈ ਵੀ ਚਾਹੇ ਮੈਂ ਗਲਤ ਹਾਂ ਚਾਹੇ ਸਹੀ ਹਾਂ, ਮੈਨੂੰ ਨਹੀਂ ਪਤਾ, ਇਹ ਮੇਰਾ ਮਾਲਕ ਜਾਣਦਾ, ਮੈਂ ਤਾਂ ਸੇਵਾ ਕਰਨੀ ਆ। ਸੋ ਜਦੋਂ ਇਨਸਾਨ ਇੱਕ ਥਾਂ ਇੱਕ ਮਨ ਚਿੱਤ ਹੋ ਕੇ ਸੇਵਾ ਕਰਦਾ ਅਤੇ ਉਹ ਸੇਵਾ ਸਫਲ ਹੋ ਜਾਂਦੀ ਹੈ। ਸੋ ਅਤੇ ਕਈ ਸੰਕੇਤ ਉਹ ਪਰਮਾਤਮਾ ਦਿੰਦਾ ਹੈ ਵੀ ਸੇਵਾ ਕਬੂਲ ਹੋ ਰਹੀ ਆ। ਕਈ ਵਾਰ ਚਿਰਾਗ ਜਦੋਂ ਜਗਦਾ ਹੈ ਅਤੇ ਬੱਤੀ 'ਤੇ ਫੁੱਲ ਬਣ ਜਾਂਦਾ ਹੈ। ਸੋ ਜਦੋਂ ਰੌਸ਼ਨੀ ਜੋਤ ਦੇ ਵਿੱਚ ਫੁੱਲ ਬਣਿਆ ਹੋਵੇ ਅਤੇ ਉਹ ਵੀ ਸੇਵਾ ਸਫਲ ਹੋਣ ਦਾ ਸੰਕੇਤ ਹੁੰਦਾ ਹੈ। ਇੱਕ ਫੁੱਲ ਦਾ ਬਣਨਾ, ਫੁੱਲਾਂ ਵਾਂਗ ਮਾਲਕ ਖੁਸ਼ ਹੈ। ਸੋ ਇਹ ਇੱਕ ਸੰਕੇਤ ਹੁੰਦਾ ਕਿ ਮਾਲਕ ਦੀ ਕਿਰਪਾ ਹੈ ਅਤੇ ਸੇਵਾ ਤੋਂ ਖੁਸ਼ ਹੈ। ਫੁੱਲਾਂ ਵਾਂਗ ਖਿੜਿਆ ਹੋਇਆ ਜੋ ਬੱਤੀ ਦਾ ਰੂਪ ਅਸੀਂ ਦੇਖਦੇ ਹਾਂ, ਕਿਉਂਕਿ ਚਿਰਾਗ ਦਾ ਮਤਲਬ ਹੀ ਉਹ ਪਰਮਾਤਮਾ ਜੋਤ ਹੈ। ਸੋ ਜੋਤ ਜੋ ਹੈ ਉਹ ਆਪਣੇ ਮਨ ਵਿੱਚ ਵੀ ਇਨਸਾਨ ਨੂੰ ਜਗਾਉਣੀ ਚਾਹੀਦੀ ਹੈ। ਇਹ ਤੇ ਆਪਾਂ ਦੁਨਿਆਵੀ ਜੋਤ ਇੱਕ ਜਗਾਉਂਦੇ ਹਾਂ ਕਿ ਉਹ ਪਰਮਾਤਮਾ ਦੇ ਨਾਮ ਦੀ ਜੋਤ ਆ। ਸੋ ਇੱਕ ਵਾਰ ਆਪਣੇ ਮਨ ਵਿੱਚ ਵੀ ਜੋਤ ਜਗਾ ਕੇ ਦੇਖੋ। ਜਿਸ ਦਿਨ ਤੁਸੀਂ ਆਪਣੇ ਮਨ ਵਿੱਚ ਜੋਤ ਨੂੰ ਜਗਾਓਗੇ, ਮਨ ਨੂੰ ਸਾਫ਼ ਰੱਖ ਕੇ, ਤੇ ਫਿਰ ਚਾਨਣ ਹੁੰਦਾ ਹੈ ਅਤੇ ਗਿਆਨ ਬਖਸ਼ਦਾ ਹੈ ਪਰਮਾਤਮਾ। ਸੋ ਜੋਤ 'ਤੇ ਜਦੋਂ ਵੀ ਫੁੱਲ ਬਣਦਾ ਹੈ, ਕਈ ਵਾਰ ਦੇਖਿਆ ਹੈ ਕਿ ਬੱਤੀ ਦੇ ਉੱਤੇ ਨਾਗ ਦਾ ਸਰੂਪ ਨਜ਼ਰ ਆ ਰਿਹਾ ਆ। ਸੋ ਇਹ ਸਭ ਸੰਕੇਤ ਜਿਹੜੇ ਸੇਵਾ ਸਫਲ ਹੋ ਰਹੀ ਆ, ਕਬੂਲ ਹੋ ਰਹੀ ਆ, ਇਹ ਉਦੋਂ ਮਿਲਦੇ ਹੈ। ਸੋ ਕਈ ਵਾਰ ਦੇਖਿਆ ਹੈ ਕਿ ਮਹਾਮਾਈ ਦੀ ਜੋਤ ਜਗਦੀ ਆ ਅਤੇ ਨੈਣਾਂ ਦਾ ਪ੍ਰਕਾਸ਼ ਦਿਸ ਰਿਹਾ, ਵਿੱਚੋਂ ਨੈਣ ਬਣੇ ਹੋਏ ਮਹਾਮਾਈ ਦੇ। ਸੋ ਆਪਾਂ ਕਈ ਵਾਰ ਵੀਡੀਓ ਦੇਖੀਆਂ, ਸ਼ਾਇਦ ਤੁਸੀਂ ਦੇਖੀਆਂ ਹੋਣ। ਬਹੁਤ ਤਰ੍ਹਾਂ ਦੇ ਇਸ਼ਾਰੇ ਉਹ ਪਰਮਾਤਮਾ ਫਿਰ ਜੋਤ ਰਾਹੀਂ ਦਿੰਦਾ ਹੈ। ਸੋ ਜਦੋਂ ਚਿਰਾਗਾਂ ਦੀ ਬੱਤੀ 'ਤੇ ਇਹ ਸਭ ਕੁਛ ਹੁੰਦਾ ਨਜ਼ਰ ਆਵੇ ਤਾਂ ਸਮਝਣਾ ਕਿ ਸੇਵਾ ਜਿਹੜੀ ਉਹ ਸਫਲ ਹੋ ਰਹੀ ਆ। ਸੋ ਸੇਵਾ ਸਹੀ ਆ ਅਤੇ ਕਦੇ ਘਬਰਾਉਣਾ ਨਹੀਂ। ਫਿਰ ਇਹ ਨਹੀਂ ਸੋਚਣਾ ਕਿ ਜੇਕਰ ਸੇਵਾ ਸਹੀ ਆ ਤਾਂ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਕਿਉਂ? ਪਰੇਸ਼ਾਨੀ ਹਰ ਇੱਕ ਦੀ ਜ਼ਿੰਦਗੀ ਵਿੱਚ ਹੈ। ਸੋ ਜੇਕਰ ਪਰੇਸ਼ਾਨੀ ਨਹੀਂ ਹੋਵੇਗੀ ਤਾਂ ਅਸੀਂ ਪਰਮਾਤਮਾ ਨੂੰ ਯਾਦ ਕਿਵੇਂ ਰੱਖਾਂਗੇ? ਸੋ ਦੁੱਖ ਹੋਵੇਗਾ ਤਾਂ ਪਰਮਾਤਮਾ ਦੀ ਵੀ ਯਾਦ ਆਉਂਦੀ ਹੈ। ਸੋ ਇਸ ਕਰਕੇ ਕਦੇ ਘਬਰਾਓ ਨਾ, ਸੇਵਾ ਕਰਦੇ ਜਾਓ, ਕਰਮ ਕਰਦੇ ਜਾਓ। ਕਰਮ ਕੀਤਾ ਜਿਹੜਾ ਇੱਕ ਨਾ ਇੱਕ ਦਿਨ ਮੂਹਰੇ ਆਉਂਦਾ ਹੈ। ਸੋ ਬਾਕੀ ਚਿਰਾਗ ਦੀ ਬੱਤੀ ਤੋਂ ਬਹੁਤ ਸੰਕੇਤ ਉਹ ਪਰਮਾਤਮਾ ਦੇਣ ਦੀ ਇਨਸਾਨ ਨੂੰ ਕੋਸ਼ਿਸ਼ ਕਰਦਾ। ਕਈ ਵਾਰ ਇਨਸਾਨ ਸਮਝਦਾ, ਕਈ ਵਾਰ ਨਹੀਂ ਸਮਝਦਾ। ਸੋ ਫੁੱਲ ਦਾ ਬਣਨਾ ਬਹੁਤ ਵੱਡਾ ਸੰਕੇਤ ਹੈ ਕਿ ਫੁੱਲਾਂ ਵਾਂਗੂ ਪਰਮਾਤਮਾ ਖੁਸ਼ ਹੈ। ਸੋ ਜੋ ਅਸੀਂ ਜੋਤ ਜਗਾਉਂਦੇ ਹਾਂ, ਜੋਤ ਹੀ ਪਰਮਾਤਮਾ ਆ। ਸੋ ਜੋਤ ਦੇ ਵਿੱਚ ਹੀ ਪ੍ਰਕਾਸ਼ ਹੈ। ਜਦੋਂ ਦੀਵਾ ਜਗਦਾ ਹੈ ਤਾਂ ਰੌਸ਼ਨੀ ਹੋ ਜਾਂਦੀ ਹੈ ਅਤੇ ਇਸੇ ਤਰ੍ਹਾਂ ਉਹ ਪਰਮਾਤਮਾ ਹੈ, ਇੱਕ ਰੌਸ਼ਨੀ ਹੈ, ਤੀਸਰਾ ਨੇਤਰ ਖੋਲ੍ਹ ਦਿੰਦੀ ਹੈ ਜਿਹੜਾ ਇਨਸਾਨ ਸੇਵਾ ਨਿਯਮ ਦੇ ਨਾਲ ਕਰਦਾ ਹੈ। ਸੋ ਲਾਈਟ ਮਿਲ ਜਾਣੀ, ਸੋ ਇਹ ਸਭ ਇੱਕ ਜੋਤ ਦਾ ਹੀ ਕਮਾਲ ਹੈ। ਸੋ ਜਦੋਂ ਇਨਸਾਨ ਇਹੀ ਜੋਤ ਨੂੰ ਆਪਣੇ ਮਨ ਵਿੱਚ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦਾ ਤਾਂ ਫਿਰ ਚਾਨਣ ਹੋ ਜਾਂਦਾ ਹੈ। ਸੋ ਬਾਕੀ ਹੁਣ ਇਹ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਜੀ। ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ।